ਤਲਾਸ਼ਾਂ ਦੀ ਜਿਹੜੇ ਲੋਕ ਐ ਉਹਨਾਂ ਨੂੰ ਡਰਾਉਣ ਲਈ ਜਿਹੜੇ ਅੰਨੇਵਾਹ ਵਾਈਫਾਈ ਦੀ ਕੀਤੀ ਸੀ ਕਰਾਇਆ ਗਿਆ ਤੇ ਕਰਾਇਆ ਜਾ ਰਿਹਾ ਹੈਗਾ ਇਹ ਜਿਹਦੇ ਵਿੱਚ ਜਿਹੜੇ ਬਾਕੀ ਵੀ ਦੋਸ਼ੀ ਜਿਹੜੇ ਉਸ ਵਾਰਦਾਤ ਦੇ ਵਿੱਚ ਸ਼ਾਮਿਲ ਸਨ ਉਹਨਾਂ ਦੀ شناخت ਵੀ ਹੋ ਗਈ ਹੈ ਉਹਨਾਂ ਨੂੰ ਫੜਨ ਲਈ ਵੀ ਸਾਡੀ ਜਿਹੜੀ ਟੀਮਸ ਹੈ ਬਤ ਪਰ ਟੀਮਸ ਦੋਸ਼ੀਆਂ ਦੇ ਪਿੱਛੇ ਲੱਗੀ ਹੋਈ ਆ ਬਾਕੀ ਬਚੇ ਦੋਸ਼ੀਆਂ ਨੂੰ ਵੀ ਅਸੀਂ ਬਹੁਤ ਹੀ ਛੇਤੀ ਅਰੈਸਟ ਕਰ ਲਾਂਗੇ ਤੇ ਇਹ ਤਫ਼ਤੀਸ਼ ਨੂੰ ਅੱਗੇ ਵਧਾਉਂਦੇ ਹੋਏ ਮੈਨੂੰ ਪੂਰਾ ਭਰੋਸਾ ਹੈਗਾ ਕਿ ਕੋਈ ਬਹੁਤ ਹੀ ਜਿਹੜੇ ਵੱਡੇ ਪਲਾਸੇ ਹੁੰਦੇ ਸਰ ਕਿਸੇ ਵੱਡੀ ਮਾਰਦਾ ਨੂੰ ਜਾਂਦੇ ਮੋਲੇ ਸੀ ਬਿਲਕੁਲ ਜਿਹੜਾ ਇੰਨੀ ਭਾਰੀ ਮਾਤਰਾ ਤੇ ਜਿਹੜਾ ਅਸਲਾ ਰੋਂਦ ਜਿਹੜੇ ਰਿਕਵਰ ਹੋ ਰਹੇ ਹਨ ਅਤੇ ਇੰਨਾ ਜਿਹੜਾ ਤਾਂ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਬਿਲਕੁਲ ਇਹ ਕੋਈ ਵੱਡੀ ਵਾਰਦਾਤ ਕਰਨ ਦੇ ਹੀ ਫਰਾਕ ਤੇ ਅਸੀਂ ਤੇ ਇੱਕ ਬਹੁਤ ਵੱਡੀ ਵਾਰਦਾਤ ਨੂੰ ਮੈਂ ਕਵਾਂਗਾ ਟਾਲਿਆ ਵੀ ਗਿਆ ਹੈ ਕਿ ਕਿਸੇ ਗੈਂਗ ਨਾਲ ਹੈ ਜਾਂ ਕੁਛ ਇਦਾਂ ਦਾ ਦਾ ਸੰਪਰਕ ਸਾਹਮਣੇ ਹੁਣ ਮੁੜਲੀ ਤਫਤੀਸ਼ ਚ ਗੱਲ ਆ ਰਹੀ ਹੈ ਕਿ ਆਪਣਾ ਹੀ ਇਹਨਾਂ ਨੇ ਇੱਕ ਗੁੱਟ ਬਣਾਇਆ ਸੀ ਜੋ ਇਹ ਜਿਹੜੀ ਵਾਰਦਾਤਾਂ ਵੱਡੇ ਪੱਧਰ ਤੇ ਕਰਦੇ ਸੀਗੇ ਤੇ ਹੁਣ ਇਹਦਾ ਅਸੀਂ ਰਿਮਾਂਡ ਲੈ ਕੇ ਹੋਰ ਦੁਗਾਈ ਨਾਲ ਤਫਤੀਸ਼ ਕਰਾਂਗੇ ਤੇ ਉਹਦੇ ਬਾਅਦ ਅਸੀਂ ਤੁਹਾਨੂੰ ਡਿਟੇਲ ਚ ਬਰੀਫ ਕਰਾਂਗੇ ਇੱਕ ਘਟਨਾ ਕੱਦੀ ਅੱਜ ਹੀ ਤੇਰਾ ਬਿਲਕੁਲ ਜਿਹੜਾ 25 ਤਰੀਕ ਨੂੰ ਇੱਕ ਢਿਲਵਾ ਥਾਣੇ 'ਚ ਮਕਦਮਾ ਦਰਜ ਹੋਇਆ ਸੀ ਜਿਹਦੇ ਵਿੱਚ ਇੱਕ ਚਿੱਟੀ ਹੁੰਦੀ ਗੱਡੀ ਦੇ ਵਿੱਚ ਕੋਈ ਅਣਪਛਾਤੇ ਲੋਕ ਆਏ ਸੀ ਤਾਂ ਦੇਰ ਰਾਤ ਟੋਲ ਨੂੰ ਜਿਹੜਾ ਬਚਾਉਣ ਲਈ ਉਹਨਾਂ ਨੇ ਜਿਹੜੀ ਟੋਲ ਪਲਾਜ਼ਾ ਦੇ ਜਿਹੜੇ ਲੋਕ ਆ ਉਹਨਾਂ ਨੂੰ ਡਰਾਉਣ ਲਈ ਜਿਹੜੇ ਅੰਨੇਵਾਹ ਹਵਾਈ ਫਾਇਰਿੰਗ ਕੀਤੀ ਸੀ ਤੇ ਤੁਰੰਤ ਉੱਤੇ ਕਾਰਵਾਈ ਕਰਦੇ ਵੇ ਸਖਤ ਧਾਰਾਵਾਂ ਹੇਠ ਢਿਲਵਾ ਥਾਣੇ 'ਚ ਮਕਦਮਾ ਦਰਜ ਕੀਤਾ ਸੀ ਤੇ ਬੜੀ ਧੂੰਏ ਨਾਲ ਤਫ਼ਤੀਸ਼ ਕਰਦੇ ਹੋਏ ਜਿਹੜੇ ਆਪਣੇ ਐਸਪੀਡੀ ਸਾਹਿਬ ਡੀਐਸਪੀਡੀ ਸਾਹਿਬ ਇੰਚਾਰਜ ਸੀਆਈਏ ਡੀਐਸਪੀ ਲਾਥ ਵੱਲੋਂ ਵਕ ਵਕ ਟੀਮ ਬਣਾਈ ਹੈਗੀ ਆ ਤੇ ਵਕ ਵਕ ਤਰੀਕੇ ਨਾਲ ਜਿਹੜੀ ਸੀਸੀਟੀਵੀ ਫੁਟੇਜਸ ਤੇ ਤਕਨੀਕੀ ਜਿਹੜੀ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਨਾਲ ਕੰਮ ਕਰਦੇ ਹੋਏ ਅਸੀਂ ਜਿਹੜਾ ਮੁੱਖ ਦੋਸ਼ੀ ਹੈ ਉਹਨੂੰ ਆਈਡੈਂਟੀਫਾਈ ਕੀਤਾ ਤੇ ਮੁੱਖ ਦੋਸ਼ੀ ਜਿਹੜਾ ਹੈ ਉਹਨੂੰ ਅਸੀਂ ਕੱਲ ਜਿਹੜਾ ਅੰਮ੍ਰਿਤਸਰ ਤੋਂ ਦੇਖ ਸਾਥੀ ਨਾਲ ਅਰੈਸਟ ਕੀਤਾ ਹੈ ਮੁੱਖ ਦੋਸ਼ੀ ਜਿਹੜਾ ਰਮਨਦੀਪ ਸਿੰਘ ਹੈਗਾ ਇਹ ਕਤੂ ਨੰਗਲ ਨੂੰ ਬਿਲੋਂਗ ਕਰਦਾ ਹੈ ਤੇ ਉਹਦੇ ਨਾਲ ਜਿਹੜਾ ਦੂਜਾ ਉਹਦਾ ਜਿਹੜਾ ਸਾਥੀ ਸੀਗਾ ਦਰਜੀਤ ਸਿੰਘ ਉਹਨੂੰ ਵੀ ਅਸੀਂ ਅੰਮ੍ਰਿਤਸਰੋਂ ਕੱਲ ਅਰੈਸਟ ਕੀਤਾ ਹੈ ਉਹਨਾਂ ਦੀ ਪੁਛਗਿੱਛ ਤੋਂ ਗੱਲ ਸਾਹਮਣੇ ਆਈ ਹੈ ਕਿ ਜੋ ਵੀ ਉਹ ਵਾਰਦਾਤਾ ਇਸ ਇਲਾਕੇ 'ਚ ਕਰਦੇ ਸੀਗੇ ਤੇ ਉਹਨਾਂ ਨੇ ਕਾਫੀ ਵੱਡੀ ਤਾਦਾਦ 'ਚ ਜਿਹੜੇ ਵੈਪਨਸ ਜਿਹੜੇ ਇੱਥੇ ਰੱਖੇ ਹੋਏ ਸੀ ਤੇ ਅੱਜ ਜਿਹੜੀ ਪੁਲਿਸ ਪਾਰਟੀ ਸਵੇਰੇ ਜਿਹੜੀ ਉਹਨਾਂ ਦੀ ਪੁਛਗਿੱਛ ਦੇ ਅਨੁਸਾਰ ਰਿਕਵਰੀ ਕਰਉਣ ਲਈ ਜਿਹੜੀ ਮਾਨੀਟੇ ਲਵਾ ਦੇ ਵਿੱਚ ਜਿਹੜਾ ਆਈ ਸੀ ਤੇ ਇੱਥੇ ਬੜੀ ਭਾਰੀ ਮਾਤਰਾ 'ਚ ਉਹਨਾਂ ਵੱਲੋਂ ਜਿਹੜੀ ਵੈਪਨ ਦੀ ਜਿਹੜੀ ਰਿਕਵਰੀ ਕੀਤੀ ਹੈ ਤੇ ਉਹਨੂੰ ਬੜਾ ਜਿਹੜਾ ਜਿਹੜਾ ਤਰਤੀਬ ਮੁਤਾਬਕ ਜਿਹੜੀ ਰਿਕਵਰੀ ਉਹਦੀ ਕੀਤੀ ਗਈ ਹੈ ਤੇ ਰਿਕਵਰੀ ਦੌਰਾਨ ਜਿਹੜਾ ਦੋਸ਼ੀ ਹੈਗਾ ਉਹਨੇ ਮੌਕਾ ਲੱਭਦੇ ਹੋਏ ਧੱਕਾ ਮਾਰ ਕੇ ਗੁੱਥਮ ਗੁੱਥਾ ਹੋ ਕੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਜਿਹਦੇ ਵੱਲੋਂ ਪੁਲਿਸ ਪਾਰਟੀ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਇੱਕ ਜਿਹੜਾ ਉਹਨੂੰ ਰੋਕਣ ਲਈ ਬੜੇ ਧਿਆਨ ਨਾਲ ਉਹਦਾ ਜਿਹੜਾ ਇੱਕ ਜਿਹੜਾ ਇੱਕ ਫਾਇਰਿੰਗ ਆਰਮ ਇੰਜਰੀ ਜਿਹੜੀ ਉਹਨੂੰ ਹੋਈ ਹੈ ਜਿਹੜੀ ਉਹਨੂੰ ਲੱਥ ਦੇ ਵੱਜੀ ਹੈ ਗੋਲੀ ਵੱਜਦੇ ਹੀ ਇਮੀਡੀਏਟਲੀ ਉੱਡੇ ਗਿਆ ਤੇ ਪੁਲਿਸ ਨੇ ਉਹਨੂੰ ਦੁਬਾਰਾ ਅਰੈਸਟ ਕਰ ਲਿਆ ਦੋਸ਼ੀ ਨੂੰ ਸਿੱਧਾ ਹੀ ਜਿਹੜਾ ਪੁਲਿਸ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਦੇ ਵਿੱਚ ਜਿਹੜਾ ਲਿਜਾਇਆ ਗਿਆ ਹੈਗਾ ਹੈ ਤੇ ਹੁਣ ਜਿਹੜੀ ਅਗਲੀ ਕਾਰਵਾਈ ਅਸੀਂ ਇਸ ਮੁਕਦਮੇ ਚ ਕਰਦੇ ਹੈਗੇ ਆ ਬਾਕੀ ਜਿਹੜੀ ਦੋਸ਼ੀ ਆ ਉਹਨਾਂ ਦੀ ਵੀ شناخت ਥੋੜੀ ਆ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਇੱਥੇ ਸਰ ਹੋਰ ਵੀ ਪਰਚੇ ਹੈਗਾ ਜੀ ਪਹਿਲੇ ਵੀ ਬਿਲਕੁਲ ਜਿਹੜਾ ਇਹ ਮੁੱਖ ਦੋਸ਼ੀ ਰਮਨਦੀਪ ਹੈਗਾ ਇਹਦੇ ਤੇ 13 ਮੁਕਦਮੇ ਹੈ ਸੰਗੀਨ ਜਿਹੜੇ ਜੁਰਮ ਕਤਲ ਹੋ ਗਿਆ ਇਰਾਦਾ ਕਤਲ ਆਮ ਜ਼ੈਕਟ ਤੇ ਹੋਰ ਸੰਗੀਨ ਧਾਰਾਵਾਂ ਤਹਿਤ ਇਹ ਤੇ ਪਹਿਲਾਂ ਵੀ ਮੁਕਦਮੇ ਦਰਜਨ ਤੇ ਬੜਾ ਹਾਰਡ ਐਂਡ ਕ੍ਰਿਮੀਨਲ ਹੈਗਾ ਕੁਝ ਜੀ ਸਰ ਚਾਰ ਦੋਸ਼ੀ ਸੀ ਚਾਰ ਜਾਨਾਂ ਨੇ ਫਾਇਰਿੰਗ ਕੀਤੀ ਸੀ ਟੋਲ ਬਲਾਈ ਤੇ ਉਹਦੇ ਵਿੱਚੋਂ ਕਿੰਨੇ ਆਪਾਂ ਕਾਬੂ ਕੀਤੇ ਜੀ ਉਹਦੇ ਵਿੱਚੋਂ ਅਸੀਂ 2 ਹਜੇ ਕਾਬੂ ਕਰ ਲਏ ਆ 2 ਭੱਜੇ ਹੋਏ ਆ ਉਹਨਾਂ ਦੀ ਸ਼ਨਾਖਤ ਹੋ ਗਈ ਟੀਮਾਂ ਉਹਨਾਂ ਦੇ ਪਿੱਛੇ ਆ ਛੇਤੀ ਹੀ ਉਹਨਾਂ ਨੂੰ ਅਰੈਸਟ ਕਰ ਲਾਂਗੇ ਸ਼ੂਰੀ ਜੀ